ਇਹ TSP ਦੇ ਨਾਲ ਬੀਜੀ ਹੋਈ ਕਣਕ ਹੈ ਤੇ ਕਰਚੇ ਤੁਸੀਂ ਦੇਖ ਰਹੇ ਹੋ ਕਿ ਇਹ 'ਚ ਕਿੰਨੇ ਹੈ। ਤੇ ਕਣਕ ਦਾ ਉਬਾਲਾ ਦੇਖ ਲਓ ਕਿੱਡਾ ਵਧੀਆ ਹੈ। ਸਿਆੜ ਜਿਹੜੇ ਹੈਗੇ ਆ ਪੂਰੇ ਭਰ ਗਏ ਹੈ। ਇਹ ਗੱਲ ਮੈਂ ਇਸ ਲਈ ਕਰ ਰਿਹਾ ਕਿ ਕੁਝ ਕਿਸਾਨ ਵੀਰ ਕਹਿ ਰਹੇ ਕਿ ਨਹੀਂ ਜੀ, TSP DAP ਬਰਾਬਰ ਕੰਮ ਨਹੀਂ ਕਰੇਗੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਮੈਂ ਥੱਲੇ ਕਰਕੇ ਦਿਖਾਉਣਾ ਇਸ ਨੂੰ। ਸਾਫ਼ ਜਿਹੀ ਜਗ੍ਹਾ ਤੇ ਦੇਖਦੇ ਹਾਂ ਜਿੱਥੇ ਪਰਾਲੀ ਘੱਟ ਹੋਵੇ। ਇਹ ਦੇਖੋ, ਕਿਉਂਕਿ ਇਹਦੇ ਵਿੱਚ ਥੱਲੇ ਯੂਰੀਆ ਵੀ ਪੈ ਗਈ ਹੈ, ਤਾਂ ਇੱਕ ਗੱਟਾ TSP ਆ ਤੇ 20 ਕਿਲੋ ਥੱਲੇ ਯੂਰੀਆ ਦਾ ਛਿੱਟਾ ਦਿੱਤਾ ਗਿਆ ਹੈ। ਤਾਂ ਬਹੁਤ ਸੋਹਣੀ ਕਣਕ ਹੈ, ਕੋਈ ਪੀਲਾਪਨ ਨਹੀਂ ਹੈਗਾ, ਕੋਈ ਹੋਰ ਦਿੱਕਤ ਨਹੀਂ ਹੈਗੀ। ਇਸ ਕਰਕੇ ਜਿਹੜੇ ਵੀ ਕਿਸਾਨ ਵੀਰ ਮੇਰੇ ਹੁਣ DAP ਉਡੀਕ ਰਹੇ ਆ, ਉਹ ਇਸ ਚੀਜ਼ ਨੂੰ ਸਮਝਣ ਕਿ ਇਹ ਜਿਹੜਾ ਹੈਗਾ ਬਹੁਤ ਸੋਹਣਾ ਕਣਕ ਹੈ, ਬਹੁਤ ਵਧੀਆ ਉੱਗੀ ਹੈ। ਜਿਵੇਂ ਕੱਲ੍ਹ ਇੱਕ ਵੀਰ ਕਹਿ ਰਿਹਾ ਸੀ ਕਿ TSP ਦੇ ਨਾਲ ਕਣਕ ਫੁੱਟਦੀ ਘੱਟ ਹੈ। ਕਣਕ ਨਹੀਂ ਫੁੱਟੀ ਤਾਂ ਤੁਹਾਡੇ ਕੋਈ ਕਾਰਨ ਹੋ ਸਕਦਾ ਹੈ। ਵੈਸੇ ਤਾਂ ਕੋਈ ਤੁਕ ਹੀ ਨਹੀਂ ਹੈਗੀ ਕਿ TSP DSP ਦੇ ਨਾਲ ਕਣਕ ਦੇ ਫੁੱਟਣ ਦਾ। ਤੁਸੀਂ ਬਿਨਾਂ DAP ਤੋਂ ਬੀਜ ਦੋਗੇ, ਕਣਕ ਤੋਂ ਵੀ ਫੁੱਟ ਪਊਗੀ। ਗੱਲ ਤਾਂ ਕਣਕ ਦੇ ਫੁੱਟ ਇਹਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਦਾ ਉਬਾਲਾ ਤੇ ਰੰਗ ਕਿਹੋ ਜਿਹਾ ਹੈ।